ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur sahib Khabarsar ਤੇ ਮੈਂ ਹਾਂ ਤੁਹਾਡੇ ਨਾਲ ਬੁੱਧ ਸਿੰਘ ਰਾਣਾ। ਇਹ ਤਸਵੀਰਾਂ ਨੰਗਲ ਦੇ ਐਮਪੀ ਦੀ ਕੋਠੀ ਤੋਂ ਨਿਕਲ ਕੇ ਸਾਹਮਣੇ ਆਈਆਂ ਹਨ, ਜਿੱਥੇ ਬੀਤੀ ਦੇਰ ਰਾਤ ਇੱਕ ਘਰ ਚੋਂ ਚੋਰੀ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਉਕਤ ਘਰ 'ਚੋਂ ਰਹਿੰਦੇ ਨੌਜਵਾਨ ਨੇ ਦੱਸਿਆ ਕਿ ਉਹ ਪਰਸੋਂ ਰਾਤ ਨੂੰ ਆਪਣੇ ਕਿਸੇ ਕੰਮ ਤੇ ਚਲਾ ਗਿਆ ਸੀ ਅਤੇ ਉਹ ਵਾਪਸ ਨਹੀਂ ਆਇਆ। ਜਦੋਂ ਉਸਨੇ ਕੱਲ੍ਹ ਰਾਤ ਆ ਕੇ ਦੇਖਿਆ ਤਾਂ ਘਰ ਦੇ ਤਾਲੇ ਟੁੱਟੇ ਹੋਏ ਸਨ ਅਤੇ ਘਰ ਦੇ ਅੰਦਰ ਪਿਆ ਸਮਾਨ ਖਿਲਰਿਆ ਹੋਇਆ ਸੀ, ਜਿਸ ਦੀ ਸੂਚਨਾ ਉਸ ਵੱਲੋਂ ਆਪਣੇ ਗੁਆਂਢ ਵਿੱਚ ਰਹਿੰਦੇ ਲੋਕਾਂ ਨੂੰ ਦਿੱਤੀ ਗਈ ਅਤੇ ਉਸ ਤੋਂ ਬਾਅਦ ਇਹ ਸਾਰੀ ਘਟਨਾ ਪੁਲਿਸ ਦੇ ਧਿਆਨ ਵਿੱਚ ਲਿਆਂਦੀ ਗਈ। ਮੌਕੇ ਤੇ ਪਹੁੰਚੀ ਨੰਗਲ ਪੁਲਿਸ ਵੱਲੋਂ ਇਸ ਮਾਮਲੇ ਦੇ ਸਬੰਧ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਉਕਤ ਤਸਵੀਰਾਂ।
ਠੀਕ ਹੈ ਜੀ, ਤੁਹਾਡਾ ਹੀ ਹੈ ਨਾ ਭਾਜੀ, ਪੁੱਛ ਕਹਿੰਦੇ ਉਹਨਾਂ ਦਾ ਤਾਂ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਪੈਸੇ ਕਿੱਥੋਂ ਮਿਲੇ ਸੀਗੇ?
ਇਹ ਤਾਂ ਇੱਥੇ ਪਏ ਜੀ, ਇੱਥੇ ਸਾਹਮਣੇ। ਆ ਜਾਓ, ਆ ਜਾਓ।
ਇੱਕ ਚੀਜ਼ ਤਸੱਲੀ ਨਾਲ ਦੇਖੀ ਹੈ ਉਹਨਾਂ ਨੇ।
ਸਾਡਾ ਭਰਾ ਹੀ ਹੈ, ਸਾਨੂੰ ਉੱਪਰ ਆਪਣਾ ਵੀ ਹੈਗਾ ਇਹ।
ਹਾਂ।
ਆਪਣੀ ਆ, ਮੇਰੇ ਨਾਲ ਹੀ ਪਿੱਛੇ ਬੈਗ।
ਪਿੰਡ 'ਚ ਵੀ ਸਾਡੇ ਨਾਲ, ਸਾਰੇ ਨਾਲ ਬਣੇ।
ਹੁਣ ਚਾਹ ਤੁਹਾਡੇ ਘਰੇ ਵੀ ਹੈ।
ਦੇਖੀ, ਕਿਸੇ ਵੀ ਇੱਧਰ ਹੀ ਬਸ ਇੱਕ ਫੋਟੋ ਲੈਣ ਦੇ।
ਸ਼ਾਇਦ ਕੈਸ਼ ਉਹਨਾਂ ਦੇ ਹੱਥ ਨਹੀਂ ਲੱਗਿਆ, ਕਾਫੀ ਪੈਸੇ ਆ। 18,000 ਰੁਪਏ, 36 ਨੋਟ, 18,000 ਰੁਪਏ।
36 ਨੋਟ ਹੈ।
ਇਹਨਾਂ ਕੋਲ ਰੱਖ ਦੇ।
ਨਾ ਨਾ, ਕੋਈ ਨਹੀਂ, ਮੈਂ ਫੜ ਲਾਂ। ਇਸ ਤਰ੍ਹਾਂ ਹੋਇਆ ਕਿ ਅਸੀਂ ਹੁਣ ਆਪਣਾ ਘਰ ਬੈਠੇ ਸੀ, ਸਾਨੂੰ ਕਾਕੂ ਦਾ ਫੋਨ ਆਇਆ, ਜਿਹੜਾ ਇੱਥੇ ਲੜਕਾ ਇੱਥੇ ਰਹਿ ਰਿਹਾ ਸੀਗਾ ਇੱਕ ਮਹੀਨੇ ਤੋਂ। ਉਹਦਾ ਫੋਨ ਆਇਆ ਕਿ ਭਾਜੀ ਆਓ ਬਾਹਰ, ਕਿ ਇੱਥੇ ਨਾ ਕੁਛ ਮੈਨੂੰ ਗੜਬੜ ਲੱਗ ਰਹੀ ਹੈ, ਕੁਛ ਤਾਲੇ ਤੂਲੇ ਟੁੱਟੇ, ਕੁੰਡੇ ਵਗੈਰਾ ਟੁੱਟੇ ਹੋਏ ਆ। ਤੇ ਅਸੀਂ ਸਾਰਾ ਮੁਹੱਲਾ ਆਪਣਾ ਇਕੱਠਾ ਕੀਤਾ ਤੇ ਸਾਰਾ ਮੁਹੱਲਾ ਅਸੀਂ ਬਾਹਰ ਆਇਆ ਤੇ ਬਾਹਰ ਆ ਕੇ ਅਸੀਂ ਫਿਰ ਸਾਰਿਆਂ ਨੇ ਇਕੱਠੇ ਹੋ ਕੇ ਅੰਦਰ ਆ ਕੇ ਦੇਖਿਆ ਤਾਂ ਤਾਲੇ ਤੂਲੇ ਟੁੱਟੇ ਹੋਏ ਸੀ, ਅਲਮਾਰੀ ਅਲਮੂਰੀਆਂ ਸਾਰਾ ਇੱਥੇ ਸਮਾਨ ਬਿਖਰਿਆ ਪਿਆ ਸੀਗਾ। ਤੇ ਅਸੀਂ ਫਿਰ ਆ ਕੇ ਇੱਥੇ ਦੇਖ ਕੇ ਅਸੀਂ ਆਪਾਂ ਨੰਗਲ ਥਾਣੇ ਪੁਲਿਸ ਨੂੰ ਫੋਨ ਕੀਤਾ ਜੀ ਤੇ ਅਸੀਂ ਪ੍ਰੈਸ ਨੂੰ ਫੋਨ ਕੀਤਾ ਤਾਂ ਕਿ ਆਓ ਤੇ ਤਾਂ ਕਿ ਮਾਮਲਾ ਦੇਖੋ ਕਿਆ ਚੱਕਰ ਹੈ ਇੱਥੇ, ਕਿਆ ਨਹੀਂ ਹੈਗਾ। ਇਹ ਲੜਕਾ ਇੱਥੋਂ ਪਰਸੋਂ ਰਾਤ ਇੱਥੇ ਮਤਲਬ ਮਹੀਨੇ ਤੋਂ ਰਹਿ ਰਿਹਾ ਸੀ, ਕੱਲ੍ਹ ਦਾ ਦਿਨ ਨਹੀਂ ਆ ਪਾਇਆ, ਕੰਮ ਤੋਂ ਲੇਟ ਹੋ ਗਿਆ। ਕਾਕੂ ਨਾਮ ਦਾ ਲੜਕਾ ਹੈ, ਕਹਿੰਦਾ ਮੈਂ ਕੱਲ੍ਹ ਨਹੀਂ ਆ ਪਾਇਆ। ਹੋ ਸਕਦਾ ਚੋਰੀ ਕੱਲ੍ਹ ਹੋਈ ਹੋਵੇ, ਅੱਜ ਹੋਈ ਹੋਵੇ, ਕੁਛ ਨਹੀਂ ਪਤਾ। ਇਹ ਕੈਮਰੇ ਤੋਂ ਹੀ ਪਤਾ ਲੱਗੇਗਾ ਕਦੋਂ ਹੋਈ ਹੈ ਚੋਰੀ, ਕਦੋਂ ਨਹੀਂ ਹੋਈ ਹੈ। ਤੇ ਨਗਦੀ ਪਈ ਸੀ ਇੱਥੇ 18,500 ਰੁਪਇਆ, ਇਹ ਸਾਨੂੰ ਪ੍ਰੈਸ ਦੇ ਮਾਧਿਅਮ ਹੀ ਮਿਲੀ ਹੈ ਇਹ।
ਤੇ ਬਾਕੀ ਇਹਨਾਂ ਦਾ ਗੋਲਡ ਸੀਗਾ ਕੋਈ 30 ਗ੍ਰਾਮ ਦੇ ਆਸ-ਪਾਸ, ਉਹ ਜਿਹੜਾ ਚੋਰੀ ਹੋ ਚੁੱਕਿਆ ਹੈ। ਬਸ ਜੀ, thank.
ਚੋਰੀ ਹੋਈ?
ਮੈਂ ਕੱਲ ਪਰਸੋਂ ਰਾਤੀ ਮਤਲਬ ਐਨ ਤਾਲੇ ਤੂਲੇ ਬਿਲਕੁਲ ਠੀਕ ਲੱਗੇ ਵੇ ਤੇ ਪਰਸੋਂ ਰਾਤੀ ਗਿਆ, ਮਤਲਬ ਚਾਬੀ ਮੈਂ ਜਾਦਵ ਜੀ ਨੂੰ ਦੇਤੀ ਸੀ। ਕੱਲ ਮੇਰੇ ਤੇ ਆ ਨਹੀਂ ਹੋਇਆ, ਫਿਰ ਇਸ ਕਰਕੇ ਮੈਂ ਅੱਜ ਆਇਆ ਸੌਣ ਫਿਰ, ਕਿਉਂਕਿ ਮੈਂ ਅੱਜ 9:30, 10 ਵਜੇ ਚਾਬੀ ਲਈ ਜਾਦਵ ਜੀ ਤੇ। ਫਿਰ ਕਰਕੇ ਚਾਬੀ ਲਈ, ਫਿਰ ਮੈਂ ਤਾਲਾ ਖੋਲ੍ਹਿਆ ਤਾਂ ਇਸ ਸਾਈਡ ਦਾ ਤਾਲਾ ਟੁੱਟਿਆ ਹੋਇਆ ਸੀ। ਫਿਰ ਟੁੱਟਿਆ ਵਾ, ਇੱਧਰ ਵਾਲਾ ਵੀ ਟੁੱਟਿਆ ਵਾ ਤਾ। ਫਿਰ ਮੈਂ ਇਸ ਕਰਕੇ ਆਪਣੇ ਭਰਾ ਨੂੰ ਫੋਨ ਕੀਤਾ, ਭਰਾ ਨੂੰ ਫੋਨ ਕੀਤਾ, ਫਿਰ ਮੈਂ ਬਾਕੀ ਚੋਨੂ ਭਾਈ ਜੀ ਨੂੰ, ਜਾਦਵ ਭਾਈ ਨੂੰ, ਸਾਰਿਆਂ ਨੂੰ ਸੱਦਿਆ ਜੀ। ਮੈਨੂੰ ਹੁਣੇ ਪਤਾ ਲੱਗਿਆ ਜੀ, ਥੋੜ੍ਹੀ ਦੇਰ ਪਹਿਲਾਂ ਹੀ, ਅੱਧਾ ਪੌਣਾ ਘੰਟਾ ਜੀ।
ਹਾਂ।
ਬਾਕੀ ਤਫਤੀਸ਼ ਜਾਰੀ ਹੈ ਜੀ।
ਹਾਂ ਹਾਂ।
ਜਿਹੜੇ ਕੈਮਰੇ ਕੋਲ ਚੈੱਕ ਕਰਦੇ ਆ, ਸਭ ਕੁਝ ਕਰਦੇ ਆ ਜੀ।
ਹਾਂ ਹਾਂ।
ਤੇ ਦੇਖਦੇ ਆ ਕੀ ਆ।
ਕਿੰਨਾ ਕੁ ਨੁਕਸਾਨ ਦੱਸਦੇ ਰਿਹਾ?
ਹਜੇ ਕੁਝ ਨਹੀਂ ਕਹਿ ਸਕਦੇ, ਉਹ ਬਿਮਾਰ ਆ। ਜੇ ਮਕਾਨ ਮਾਲਕ ਆ, ਉਹ ਆਪ ਬਿਮਾਰ ਆ, ਉਹ ਕਹਿੰਦੇ 2 ਦਿਨ ਤੱਕ ਆਵਾਂਗੇ ਵਾਪਸ ਜੀ। ਉਹ ਐਡਮਿਟ ਹੈ ਪਠਾਨਕੋਟ।
ਤੇ ਜਿਹੜਾ ਜਿਹੜਾ ਕੈਸ਼ ਤਾਂ ਕਹਿੰਦੇ ਮਿਲ ਗਿਆ ਜਿੰਨਾ ਕੁ ਦੱਸਦੇ।
ਹਾਂ, 18,000 ਰੁਪਏ ਕੈਸ਼ ਮਿਲਿਆ ਵਾ। ਪਰ ਦੇਖਦੇ ਕਿ ਘਰ ਦੇ ਵਿੱਚ ਗਹਿਣੇ ਗੁਹਣੇ ਸੀਗੇ, ਬਾਕੀ ਉਹਦਾ ਆਇਤ ਕਲੀਅਰ ਹੋਣਾ ਸਾਰੀ ਗੱਲ ਜੀ।
ਹੂੰ ਹੂੰ। ਬਿਲਕੁਲ ਜੀ।